ਦੀ ਵੀ ਘੋਲ ਕਰ ਜਾਈਦੀ ਹੈ।
ਰੌਲਾ ਤਾਂ ਇੱਥੇ ਹੀ ਆਉਂਦਾ ਨਾ।
ਮੈਂ ਤਾਂ ਸਿੱਧੀ ਗੱਲ ਕਰਦੇ ਆ ਵੀ
ਛਤਰੀ ਤੇ ਬਹਿ ਜੇ ਕੋਈ ਕਬੂਤਰ ਤਾੜਨ ਨੂੰ ਜੀ ਨਹੀਂ ਕਰਦਾ ਵੀ ਯਾਰ ਆ ਵੀ ਬਹਿ ਜਾਂਦੇ ਸੀ, ਕਿਉਂ ਸਰੀਰ ਬੋਝਲ ਹੋ ਗਿਆ ਜੀ, ਹੁਣ ਉਮਰ ਦਾ ਫਰਕ ਪੈ ਗਿਆ, ਬੁਢਾਪਾ ਆ ਜਾਂਦਾ ਬੰਦੇ ਤੇ।
ਪੈ ਜਾਂਦਾ ਬਾਈ।
ਸਦਾ ਉਹ ਮੌਜਾਂ ਜਿਹੜੀਆਂ ਜਵਾਨੀ ਵੇਲੇ, ਉਹ ਮੌਜਾਂ ਕਾਹਨੂੰ ਕਿਤੇ ਮਿਲਦੀਆਂ ਨੇ ਜਵਾਨੀ ਵਾਲੀਆਂ।
ਇੱਕ ਆ ਨਸ਼ੇ ਨੇ ਖਾ ਲਏ। ਮੈਂ ਬਈ ਸ਼ਰਾਬ ਨੂੰ ਹੱਥ ਨਹੀਂ ਲਾਉਂਦਾ ਹੁੰਦਾ ਸੀ। ਜਿੱਦੇ ਮੇਰੇ ਮੁੰਡਾ ਆਇਆ, ਮੇਰੇ ਸਹੁਰੇ ਨੇ ਮਿੰਨਤਾਂ ਕਰੀਆਂ ਸੀ ਵੀ ਬੀਅਰ ਦੇ ਵਾਲਾ, ਤੇ ਹੁਣ ਦਿਨ ਰਾਤ ਹੀ ਇੱਕ ਚੱਲੀ ਜਾਂਦਾ
ਹਾਂ ਹਾਂ, ਰੰਗ ਆ ਕਰਤਾਰ ਦੇ।
ਸਿਹਤ ਵੀ ਇਹੋ ਜਿਹੀ ਪਈ,
ਹੈ।
ਇਹ ਪਰਮਾਤਮਾ ਨੇ ਜਿਹਦੀ ਜਿਵੇਂ ਕੁਛ ਲਿਖਿਆ ਉਹਦੇ ਕਰਮਾਂ 'ਚ ਹੋ ਕੇ ਰਹਿਣਾ, ਚਾਹੇ ਤੁਸੀਂ
ਸਿਹਤ ਵੀ ਇਹੋ ਜਿਹੀ ਪਈ।
ਹਾਂ ਹਾਂ,
ਕੁਛ ਕਰ ਲਓ ਜੀ। ਐਂ ਵੀ ਰੱਬ ਦਾ ਸਿਮਰਨ ਕਰੋ, ਗੁਰੂ ਮਹਾਰਾਜ ਨੇ ਤਾਂ ਇਹ ਕਿਹਾ ਵੀ ਠੱਗੀ ਠੋਰੀ ਨਾ ਮਾਰੋ, ਰੱਬ ਦਾ ਨਾਂ ਲਓ ਬਸ।
ਇਹਦੀ ਇੱਕ ਇੱਕ ਕੁਆਂਟਲ ਇੱਕ ਕੁਆਂਟਲ ਛੇ ਸੱਤ ਕਿਲੋ ਵਜ਼ਨ ਹੁੰਦਾ ਜੀ ਮੇਰਾ, ਤੇ ਆਹ ਹੁਣ ਦੇਖ ਲੈ ਸੁੱਕਾ ਪਿਆ।
ਹਾਂ, ਬਸ ਆਹੀ ਹੈ। ਇਹ ਮੁਕੱਦਰਾਂ ਦੀ ਗੇਮ ਆ, ਪਰਮਾਤਮਾ ਦੇ ਬਣਾਏ ਹੋਏ ਮੁਕੱਦਰ, ਐਵੇਂ ਤਾਂ ਨਹੀਂ ਕਿਸੇ ਨੇ ਕਿਹਾ।
ਵੱਡੀ ਬਥੇਰੀ ਆ ਦੋਨੇ ਹੀ ਵਗ ਗਈਆਂ, ਉਹ ਇਕੱਠੀਆਂ ਹੋ ਗਈਆਂ ਚਿੱਟੀਆਂ ਵਾਲੀਆਂ।
ਹਾਂ ਹਾਂ,
ਆ ਗਿਆ ਅੰਗਰੇਜ਼ ਕੋਟਲੀ ਵਾਲਾ।
ਇੱਕ ਗੱਗੇ ਆਪਾਂ ਤੇਰੇ ਨਾ ਦਿਲੋਂ ਇੱਜ਼ਤ ਕਰਦੇ ਆ, ਤੂੰ ਲੋਕਾਂ ਦੇ ਪੋਤਲੇ ਫਰੋਲਦੇ।
ਹੈ ਜੀ, ਮੈਂ ਤਾਂ ਹਜੇ ਜੀ ਚੁੱਪ ਕਰ ਜਾਣਾ ਵੀ ਚੱਲ ਕਾਹਨੂੰ ਆਪਾਂ ਲੈਣਾ ਕੀ ਆ।
ਨਹੀਂ ਨਹੀਂ, ਤੂੰ ਕਹਿੰਦੇ ਕਹਾਉਂਦਾ ਤੂੰ ਮੂੰਹ ਖਲਾ ਦੇ। ਮੈਂ ਤਾਂ ਇੰਟਰਵਿਊ ਸਾਰਾ ਦੇਣਾ ਵੀ ਕਹਿੰਦੇ ਕਹਾਉਂਦੇ ਜਿਹੜੇ ਕਹਿੰਦੇ ਸੀ ਵੀ ਵੀ ਕੁਛ ਨਹੀਂ ਦੱਸਣਾ, ਉਹਨਾਂ ਦਾ ਤੂੰ ਸਾਰਾ ਕੁਝ ਪੁੱਛ ਹੈਂ।
ਅੱਛਾ ਜੀ। ਹਾਂ, ਗਾਹਾਂ ਦਾ ਦਿਮਾਗ ਆ ਜੀ, ਗਾਹਾਂ ਦਾ ਦਿਮਾਗ ਆ ਬੰਦਿਆਂ ਦਾ।
ਹਾਂ,
ਜੇ ਹੁਣ ਤੁਹਾਡੇ ਵਾਲੀ ਗੱਲ ਵੀ ਬੇਹਿੰਮਤਾ ਹੋਊਗਾ, ਦਿਮਾਗ ਲਾਉਣਾ ਨਹੀਂ, ਫਿਰ ਤੁਹਾਨੂੰ ਕੋਲੇ ਬਹਾ ਕੇ ਤਾਂ ਕੋਈ ਦੱਸਣੋਂ ਰਿਹਾ ਹਨਾ।
ਹੂੰ, ਨਹੀਂ ਦੱਸ
ਗੱਲ ਸਾਰੀ ਮਿਹਨਤ ਦੀ ਆ ਤੇ ਦਿਮਾਗ ਦੀ ਆ।
ਜਿਹਨੇ ਸਮਝਣਾ ਤਾਂ ਅੱਖ ਦੀ ਆਮਦੀ ਸਮਝ ਜਾਂਦਾ ਹੈ। ਦਿਮਾਗ
ਮਿਹਨਤ ਕਰੂ, ਦਿਮਾਗ ਲਾ ਲੂ, ਉਹ ਜਿੱਤ ਜੂ, ਨਹੀਂ ਸਤਿ ਸ੍ਰੀ ਅਕਾਲ।
ਦੱਸਣ ਵਾਲੇ ਨੇ ਦੱਸ ਦੇਣਾ, ਆਪਦੀ ਮਿਹਨਤ ਹੈਗਾ।
ਨਹੀਂ, ਪਤਾ ਜਿਹੜੀ ਮਿਹਨਤ ਆ ਇਹ ਬੜੀ ਵੱਡੀ ਹੈ।
ਹਾਂ,
ਹਾਂ ਬਾਈ ਹਾਂ, ਉਹੀ ਗੱਲ ਕਰਦੇ ਵੀ ਦੱਸਣ ਵਾਲੇ ਤਾਂ ਦੱਸਣਾ ਹੀ ਹੁੰਦਾ।
ਸਹੀ ਟਾਈਮ ਤੇ ਕਬੂਤਰ ਦਾਣਾ ਪਾਣੀ ਪੈ ਜੇ, ਤਾੜਿਆ ਜਾਵੇ, ਤੰਦਰੁਸਤ ਰੱਖਿਆ ਜਾਵੇ ਤਾਂ ਬਾਜੀ ਜਿੱਤੂਗਾ।
ਉਹ ਵੀ ਇੱਧਰ ਹੀ ਛੱਡ ਗਈ ਨਾ।
ਜਿੱਤੂਗਾ।
ਉਹ ਲਾਸਟਾਂ 'ਚ ਫਿਰੂਗਾ, ਗਾਹਾਂ ਤੁਹਾਡੀ ਕਿਸਮਤ ਤੇ ਜਾ ਕੇ ਗੱਲ ਭਲਾ ਦੀ ਖੜ ਜਾਵੇ। ਆਹ ਕਬੂਤਰ ਤਾਂ ਪੁਰਾਣੇ ਦੇਖਣ ਨੂੰ ਮਿਲਦੇ ਨਹੀਂ, ਅੱਜ ਰੂਹ ਖੁਸ਼ ਹੋ ਗਈ ਦੇਖ ਕੇ। ਬਹੁਤ ਘੱਟ ਮਿਲਦੇ ਆ ਪੁਰਾਣੇ ਕਬੂਤਰ। ਪੁਰਾਣੇ ਤਾਂ ਕਿਸੇ ਕੋਲੇ ਕਬੂਤਰ ਹੀ ਨਹੀਂ ਰਹੇ, ਨਵੇਂ ਕਰ ਕਰ ਪਿਓਰ ਲੋਕਾਂ ਨੇ ਨਸਲ ਹੀ ਖਰਾਬ ਕਰਤੀ ਕਬੂਤਰਾਂ ਦੀ ਜਮਾਂ।
ਨਸਲਾਂ ਹੀ ਖਰਾਬ ਕਰਦੇ ਨੇੜੇ ਕਰੀ ਜਾਂਦੇ ਆ।
ਪੁਰਾਣੇ ਖਿਡਾਰੀ ਬਹੁਤ ਪਿੱਟਦੇ ਜੀ ਇਹ ਗੱਲ ਨੂੰ, ਮੇਰੀ ਪੁਰਾਣੇ ਖਿਡਾਰੀਆਂ ਨਾਲ ਬਾਹਲੀ ਲਿਹਾਜ਼ ਆ, ਬਜ਼ੁਰਗਾਂ ਨਾਲ, ਜਿਵੇਂ ਤੁਹਾਡੇ ਵਰਗੇ ਆਏ, ਤੁਹਾਨੂੰ ਵੀ ਵੱਡੀ ਉਮਰ ਦੇ ਆ ਨਾ, ਉਹ ਮੇਰੇ ਨਾਲ ਦਿਲ ਦੀਆਂ ਗੱਲਾਂ ਪੂਰੀਆਂ ਕਰਦੇ ਆ।
ਹੂੰ
ਉਹ ਕਹਿੰਦੇ ਯਾਰ ਤੇਰੇ ਨਾਲ ਅਸੀਂ ਤਾਂ ਕਰਦੇ ਵੀ ਤੂੰ ਸਾਨੂੰ ਸਹੀ ਲੱਗਦਾ ਬੰਦਾ। ਉਹ ਮੈਨੂੰ ਕਹਿੰਦੇ ਕਹਿੰਦੇ ਜਿੰਨਾ ਕਬੂਤਰਬਾਜ਼ੀ ਖਰਾਬ ਹੁਣ ਹੋ ਗਈ ਪਿਓਰਿਟੀ ਦੇ ਵਿੱਚ, ਕਹਿੰਦੇ ਯਾਰ ਸਾਨੂੰ ਬਹੁਤ ਦੁੱਖ ਹੁੰਦਾ ਵੀ ਪੁਰਾਣੀਆਂ ਨਸਲਾਂ ਹੀ ਖਤਮ ਕਰਤੀਆਂ ਕਹਿੰਦੇ ਬੰਦਿਆਂ ਨੇ।
ਹੂੰ ਹੂੰ ਕਰਦੇ ਕਰਦੇ ਆ, ਭੈਣ ਭਰਾ ਲਾਈ ਜਾਂਦੇ ਆ, ਮਾਂ ਪੁੱਤ ਲਾਈ ਜਾਂਦੇ ਆ।
ਹਾਂ, ਉਹ ਕਹਿੰਦੇ ਯਾਰ ਐਡੇ ਐਡੇ ਕਬੂਤਰ ਥੋੜ੍ਹੇ ਛੱਡਦੇ, ਕਬੂਤਰ ਡੇਢ ਡੇਢ ਫੁੱਟ ਦੇ ਹੁੰਦੇ ਸੀ ਕਹਿੰਦੇ ਯਾਰ, ਵੱਡੇ ਕਬੂਤਰ ਹੁੰਦੇ ਸੀ।
ਬਾਹਲੇ ਵੱਡੇ ਕਬੂਤਰ ਹੁੰਦੇ।
ਉਹ ਕਹਿੰਦੇ ਰੰਗ ਬਦਲਦੇ ਪਤੰਦਰਾਂ ਨੇ।
ਆਹ ਦੇਖ, ਐਂ ਕੱਢਦੇ ਅੱਗੇ ਤਿੰਨ ਰੰਗੇ ਕਹਿ ਦਿੰਦਾ ਨਾ ਅਗਲਾ, ਦੇਖ
ਹਾਂ, ਆਹ ਦੇ।
ਹੈ ਉਹ ਇਹੋ ਜਿਹਾ ਮੈਨੂੰ ਲੱਗਦਾ ਨਹੀਂ ਦੇਖ ਹੋਣਾ ਕਬੂਤਰ ਦੇ ਰੰਗ ਕੱਢਿਆ ਵਾ।
ਹਾਂ ਹਾਂ, ਨਹੀਂ ਆਪ ਸਾਡੇ ਕੋਲ ਤਾਂ ਇਹ ਹੈਗੇ ਆ, ਮੇਰੇ ਤਾਂ ਤੂੰ ਦੇਖੇ ਹੋਣੇ ਆ ਪੁੰਨੂ ਵਾਲੇ ਕਬੂਤਰ।
ਆਏ ਨਹੀਂ, ਉਹ ਗੱਲ ਕਰਦਾ ਵੀ ਵੀ ਹਾਂ ਕਾਫੀ ਕਲਰ ਆ।
ਹਾਂ, ਬਾਹਲੀਆਂ ਚੰਗੀਆਂ ਵੈਰਾਈਟੀਆਂ ਯਾਰ।
ਇਹ ਉਡਾਇਆ ਵਾ ਇਹ?
ਕੀ ਬੱਚਾ ਇਹ ਅਣਗੱਜੀ ਰੱਖ ਲੈਂਦੇ।
ਹਾਂ। ਅੱਛਾ, ਵਧੀਆ।
ਫਿਰ ਆਪ ਇਹਨੇ ਪਹਿਲਾਂ ਤੇ ਕੱਢ ਗਿਆ ਨਾ ਖੰਭ, ਬੜਾ ਸੋਹਣਾ ਲੱਗਦਾ ਯਾਰ ਫਿਰਦੀ ਚੀਜ਼ ਹੈ। ਬਾਕੀ ਨਸਲ
ਸੋਹਣੇ ਸੋਹਣੇ ਦੇ ਚੱਕਰ 'ਚ ਤਾਂ ਲੋਕ ਉਹੀ ਖੁੱਡੇ ਭਰੀ ਜਾਂਦੇ ਆ। ਬਾਹਲੇ ਵੀ ਨਾ ਰੱਖੇ, ਬਿਮਾਰੀਆਂ ਦਾ ਵੀ ਬਹੁਤ ਪੈਂਦੀਆਂ ਕਬੂਤਰਾਂ ਨੂੰ, ਗੱਲ ਤਾਂ ਇਹ ਆ ਫਿਰ ਬਾਹਲਿਆਂ ਦੇ ਵਿੱਚ ਵੀ ਲੋਟ ਨਹੀਂ ਆਉਂਦਾ ਕੰਮ।
ਨਾ ਨਾ
ਤਾਂਜੋ ਬਿਮਾਰੀਆਂ ਬਹੁਤ ਲੋਕਾਂ ਨੇ, ਪੰਦਰਾਂ ਪੰਦਰਾਂ ਸੌ
ਵੱਧ ਗਈਆਂ।
ਆ ਵਰਗਾ ਪੂਰਾ।
ਕਬੂਤਰ ਕਰੀ ਬੈਠੇ ਆ।